250 ਸਾਲ ਪਹਿਲਾਂ ਜਾਰੀ ਕੀਤੀ ਗਈ ਤਾਂਬੇ ਦੀ ਜਿਹੜੀ ਛੋਟੀ ਜਿਹੀ ਚੀਜ਼ ਕੀ ਹੈ, ਜਿਸ ਦੀ ਕੀਮਤ ਕਰੋੜਾਂ ਰੁਪਏ ਹੈ? Situ Tiwari ਲਿਖਦੇ ਨੇ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ BBC ਤੋਂ ਇਹ ਜਿਹੜੀ ਗੱਲਬਾਤ ਹੈ। ਦੁਨੀਆ ਦੀ ਪਹਿਲੀ ਜਿਹੜੀ ਸੀ ਤਾਂਬੇ ਦੀ ਟਿਕਟ 250 ਸਾਲ ਪਹਿਲਾਂ ਬਿਹਾਰ ਦੀ ਰਾਜਧਾਨੀ ਪਟਨਾ ਤੋਂ ਜਾਰੀ ਕੀਤੀ ਗਈ ਸੀ। ਦੁਨੀਆ ਦਾ ਸਭ ਤੋਂ ਪਹਿਲਾ ਜਿਹੜਾ dakghar ਸੀ, ਮੇਰੇ ਖਿਆਲ ਨਾਲ ਉਹ ਇੰਡੀਆ ਦੇ ਵਿੱਚ ਹੀ ਬਣਿਆ ਸੀ। ਦੁਨੀਆ ਦੀ ਪਹਿਲੀ ਤਾਂਬੇ ਦੀ ਟਿਕਟ 250 ਸਾਲ ਪਹਿਲਾਂ ਬਿਹਾਰ ਦੀ ਰਾਜਧਾਨੀ ਪਟਨਾ ਤੋਂ ਜਾਰੀ ਕੀਤੀ ਗਈ ਸੀ, ਜਿਸ ਦੀ ਕੀਮਤ 40 ਕਰੋੜ ਰੁਪਏ ਤੋਂ ਵੱਧ ਹੈ। 31 ਮਾਰਚ 1774 ਨੂੰ ਜਾਰੀ ਕੀਤੇ ਇਹ 1 ਜਾਂ 2 ਆਨਿਆਂ ਦੇ ਇਹ ਟਿਕਟ ਇੱਕ ਤਰੀਕੇ ਦੇ ਜਿਹੜਾ ਹੈ ਪ੍ਰੀਪੇਡ ਟੋਕਨ ਸਨ। ਇਹ ਡਾਕ ਟਿਕਟ ਭਾਰਤ ਦੇ ਗਵਰਨਰ ਜਨਰਲ ਵਾਰੇਨ ਹਿਸਟਿੰਗਜ਼ ਦੀ ਈਸਟ ਇੰਡੀਆ ਬੰਗਾਲ ਪ੍ਰੈਜ਼ੀਡੈਂਸੀ ਨੇ ਜਾਰੀ ਕੀਤੀ ਸੀ। 2 ਆਨੇ ਦੇ ਟਿਕਟ ਦਾ ਵਿਆਸ ਜਿਹੜਾ ਸੀ 26.4 ਮਿਲੀਮੀਟਰ ਤੇ ਭਾਰ ਜਿਹੜਾ ਇਹਦਾ ਸੀਗਾ 8.95 ਗ੍ਰਾਮ ਸੀ ਇੱਕ ਦਾ। ਗੋਲ ਆਕਾਰ ਵਾਲੀ ਇਸ ਟਿਕਟ ਦੇ ਉੱਤੇ ਅੰਗਰੇਜ਼ੀ ਦੇ ਵਿੱਚ ਪਟਨਾ ਪੋਸਟ 2 ਆਨਾ ਲਿਖਿਆ ਹੋਇਆ ਹੈ, ਜਦਕਿ ਦੂਜੇ ਪਾਸੇ ਫਾਰਸੀ ਦੇ ਵਿੱਚ ਜਿਹੜਾ ਸੀ ਅਜੀਮਾਬਾਦ ਡਾਕ 2 ਆਨਾ ਲਿਖਿਆ ਹੋਇਆ। ਇਹਨਾਂ ਦੋ ਟਿਕਟਾਂ ਨੂੰ ਅਜੀਮਾਬਾਦ ਇਕੰਨੀ ਅਤੇ ਅਜੀਮਾਬਾਦ ਦੁਆਨੀ, ਇਕੰਨੀ ਤੇ ਦੁਆਨੀ ਵੀ ਕਿਹਾ ਜਾਂਦਾ ਹੈ। ਡਾਕ ਟਿਕਟਾਂ ਜਿਹੜੀਆਂ ਸਨ ਭਾਰਤ ਦੇ ਸੱਭਿਆਚਾਰ ਤੇ ਇਤਿਹਾਸ ਨੂੰ ਦਰਸਾਉਂਦੀਆਂ ਨੇ। ਇਸ ਤਾਂਬੇ ਦੀ ਟਿਕਟ ਦੇ 250 ਸਾਲ ਪੂਰੇ ਹੋਣ ਦੇ ਮੌਕੇ ਦੇ ਉੱਤੇ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਡਾਕ ਟਿਕਟ ਪ੍ਰਦਰਸ਼ਨੀ ਜਿਹੜੀ ਸੀ ਲਾਈ ਗਈ ਸੀ। ਦੁਰਲੱਭ ਟਿਕਟਾਂ ਦੀ ਪ੍ਰਦਰਸ਼ਨੀ ਸੀ। ਇਹ ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਲਈ ਜਿਹੜੀ ਹੈ, ਮੈਂ ਖੁੰਝ ਗਿਆ ਜੀ, ਮੈਂ ਚਾਹੁੰਦਾ ਸੀਗਾ ਵੈਸੇ ਤੁਹਾਨੂੰ ਦਿਖਾਉਣੀਆਂ ਵੀ, ਬਾਅਦ ਦੇ ਵਿੱਚ ਮੈਂ ਦਿਖਾਉਂਦਾ। ਜਿਸ ਦੇ ਵਿੱਚ ਦੇਸ਼ ਅਤੇ ਦੁਨੀਆ ਭਰ ਤੋਂ 20,000 ਤੋਂ ਵੱਧ ਡਾਕ ਟਿਕਟਾਂ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਸਨ। ਇਸ ਪ੍ਰਦਰਸ਼ਨੀ ਵਿੱਚ ਦੁਰਲੱਭ ਸਟੈਂਪ ਬ੍ਰਿਟਿਸ਼ ਗੁਆਨਾ 1 ਸੇਂਟ ਮੈਜੇਟਾ ਨੂੰ ਵੀ ਸ਼ਾਮਲ ਕੀਤਾ ਗਿਆ ਸੀ। ਇਹ 1856 ਦੇ ਵਿੱਚ ਵਰਤੋਂ ਦੇ ਵਿੱਚ ਆਈਆਂ ਸੀ, ਜਦੋਂ ਬ੍ਰਿਟਿਸ਼ ਕਲੋਨੀ ਗੁਆਨਾ ਦੇ ਵਿੱਚ ਸਟੈਂਪ ਦੀ ਇੱਕ ਖੇਪ ਆਉਣ ਦੇ ਵਿੱਚ ਦੇਰੀ ਹੋ ਗਈ ਸੀ। ਉਸ ਸਮੇਂ ਗੁਆਨਾ ਦੇ ਤਤਕਾਲੀ ਪੋਸਟ ਮਾਸਟਰ ਨੇ ਜਿਹੜਾ ਸੀ ਸ਼ਿਪਮੈਂਟ ਆਉਣ ਤੱਕ ਤਿੰਨ ਤਰ੍ਹਾਂ ਦੀਆਂ ਅਸਥਾਈ ਮੋਹਰਾਂ ਛਾਪੀਆਂ ਸਨ।
ਖੇਪ ਆਉਣ ਤੋਂ ਬਾਅਦ ਇਹ ਟਿਕਟ ਪ੍ਰਚਲਨ ਤੋਂ ਜਿਹੜੀ ਸੀ ਬਾਹਰ ਹੋ ਗਈ, ਪਰ ਇੱਕ ਟਿਕਟ ਬਚ ਗਈ ਸੀ। 1 ਸੈਂਟ ਮੈਜੇਟਾ ਗੁਆਨਾ ਦੇ 12 ਸਾਲ ਦੇ ਬੱਚੇ ਨੂੰ 1873 ਦੇ ਵਿੱਚ ਆਪਣੇ ਘਰ ਵਿੱਚ ਕਾਗਜ਼ਾਂ ਦੇ ਵਿੱਚੋਂ ਮਿਲਿਆ ਸੀ। ਇਸ ਬੱਚੇ ਨੇ ਇਸ ਟਿਕਟ ਨੂੰ ਇੱਕ ਸਥਾਨਕ ਵਿਅਕਤੀ ਨੀਲ ਆਰ ਮੈਕ ਕਿਨਨ ਨੂੰ 6 ਸ਼ਿਲਿੰਗ ਦੇ ਵਿੱਚ ਵੇਚ ਦਿੱਤਾ ਸੀ ਉਸ ਸਮੇਂ ਦੇ 1873 ਦੇ ਵਿੱਚ। ਪਰ ਅੱਜ ਉਹਦੀ ਕੀਮਤ ਕਿੰਨੀ ਆ ਦੇਖੋ, ਅੱਜ ਦੇ ਦਿਨ ਦੇ ਵਿੱਚ ਉਹਦੀ ਕੀਮਤ 40 ਕਰੋੜ ਰੁਪਏ ਹੈ ਇਸ ਮੋਹਰ ਦੀ, ਸਟੈਂਪ ਦੀ, ਡਾਕ ਟਿਕਟ ਦੀ। ਰੋਮਨ ਮਾਨਤਾਵਾਂ ਦੇ ਨਾਲ ਸੰਬੰਧਿਤ ਇਹ ਟਿਕਟ ਮੰਨੀ ਜਾਂਦੀ ਹੈ। ਇੱਥੇ ਬਹੁਤ ਸਾਰੀਆਂ ਡਾਕ ਟਿਕਟਾਂ ਨੇ ਜਿਨ੍ਹਾਂ ਦੇ ਨਾਲ ਦਿਲਚਸਪ ਕਹਾਣੀਆਂ ਜੁੜੀਆਂ ਹੋਈਆਂ। ਇਸ ਪ੍ਰਦਰਸ਼ਨੀ ਦੇ ਵਿੱਚ ਰੋਮਨ ਵਿਸ਼ਵਾਸਾਂ ਦੇ ਨਾਲ ਸੰਬੰਧਿਤ ਕਈ ਡਾਕ ਟਿਕਟਾਂ ਵੀ ਮਿਲੀਆਂ। ਰੋਮਨ ਮਾਨਤਾਵਾਂ ਦੇ ਵਿੱਚ ਕਿਊਪਿਡ ਨੂੰ ਰੱਬ ਦਾ ਦਰਜਾ ਹਾਸਲ ਹੈ। ਉਹਨਾਂ ਨੂੰ ਇੱਛਾਵਾਂ ਤੇ ਪਿਆਰ ਦਾ ਦੇਵਤਾ ਮੰਨਿਆ ਜਾਂਦਾ ਹੈ। ਨੌਜਵਾਨ ਪ੍ਰੇਮੀਆਂ ਦੇ ਵਿੱਚ ਕਿਊਪਿਡ ਅਤੇ ਉਹਨਾਂ ਦੇ ਨਾਲ ਜੁੜੇ ਪ੍ਰੇਮ ਤੀਰ ਹਮੇਸ਼ਾ ਲੋਕ ਪਸੰਦ ਰਹੇ ਨੇ। ਪ੍ਰਦਰਸ਼ਨੀ ਦੇ ਵਿੱਚ ਕਈ ਮੋਹਰਾਂ ਸ਼ਾਮਲ ਸਨ ਜੋ ਕਿ ਕਿਊਪਿਡ ਅਤੇ ਐਪਲ ਸੇਬ ਨੂੰ, ਜਿਹੜਾ ਸੇ ਹੈ, ਉਹਨੂੰ ਪ੍ਰਾਚੀਨ ਪਿਆਰ ਦੇ ਪ੍ਰਤੀਕ ਦੇ ਵਜੋਂ ਦਰਸਾਉਂਦੀਆਂ ਨੇ। ਇਹ ਮੋਹਰਾਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਰੀ ਕੀਤੇ ਗਈਆਂ ਨੇ। ਮਹਾਰਾਜਾ ਰਣਜੀਤ ਸਿੰਘ ਤੇ ਬੇਗਮ ਅਖਤਰ ਦੇ ਉੱਤੇ ਵੀ ਜਾਰੀ ਟਿਕਟ ਸੀ ਇੱਕ। ਮਲਿਕਾ-ਏ ਗਜ਼ਲ ਵਜੋਂ ਜਾਣੀ ਜਾਂਦੀ ਭਾਰਤ ਦੀ ਮਸ਼ਹੂਰ ਗਜ਼ਲ ਗਾਇਕਾ ਬੇਗਮ ਅਖਤਰ ਤੇ ਜਾਰੀ ਕੀਤੀ ਗਈ ਡਾਕ ਟਿਕਟ ਵੀ ਇੱਥੇ ਪ੍ਰਦਰਸ਼ਿਤ ਕੀਤੀ ਗਈ। ਇਸ ਡਾਕ ਟਿਕਟ ਦੀ ਕਹਾਣੀ ਇਹ ਹੈ ਕਿ 1994 ਦੇ ਵਿੱਚ ਜਾਰੀ ਕੀਤੀ ਗਈ ਇਸ ਡਾਕ ਟਿਕਟ ਨੂੰ ਸਰਕੂਲੇਸ਼ਨ ਤੋਂ ਹਟਾ ਦਿੱਤਾ ਗਿਆ ਸੀ, ਕਿਉਂਕਿ ਇਸ ਦੇ ਵਿੱਚ ਵਰਤੀ ਗਈ ਸਿਆਹੀ ਪਾਣੀ ਦੇ ਵਿੱਚ ਘੁਲ ਜਾਂਦੀ ਹੈ। ਇਸ ਡਾਕ ਟਿਕਟ ਪ੍ਰਦਰਸ਼ਨੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤੇ ਜਾਰੀ ਕੀਤੀ ਡਾਕ ਟਿਕਟ ਵੀ ਸ਼ਾਮਲ ਸੀ। ਸਟੈਂਪ ਇਕੱਠਾ ਕਰਨ ਦਾ ਸ਼ੌਂਕ ਵੀ ਹੈ ਲੋਕਾਂ ਨੂੰ। ਟਿਕਟਾਂ ਇਕੱਠੀਆਂ ਕਰਨ ਦੇ ਸ਼ੌਂਕ ਨੂੰ king of hobbies, ਸ਼ੌਂਕਾਂ ਦਾ ਰਾਜਾ ਹੋਣ ਦਾ ਦਰਜਾ ਪ੍ਰਾਪਤ ਹੈ। ਬਿਹਾਰ ਸਰਕਲ ਦੇ ਚੀਫ ਪੋਸਟ ਜਨਰਲ ਅਨਿਲ ਕੁਮਾਰ ਨੇ ਦੱਸਿਆ ਗੱਲਬਾਤ ਦੇ ਦੌਰਾਨ ਕਿ ਇਹ ਇੱਕ ਅਜਿਹਾ ਸ਼ੌਂਕ ਹੈ ਜਿਸ ਦੇ ਰਾਹੀਂ ਤੁਸੀਂ ਉਹ ਭੂਗੋਲਿਕ ਖੇਤਰ ਬਾਰੇ ਜਾਣ ਸਕਦੇ ਹੋ ਜਿਸ ਦੇ ਵਿੱਚ ਤੁਹਾਡੀ ਦਿਲਚਸਪੀ ਹੈ। ਦੁਨੀਆ ਭਰ ਦੇ ਵਿੱਚ 20 ਕਰੋੜ ਤੋਂ ਵੱਧ ਲੋਕ ਟਿਕਟਾਂ ਇਕੱਠੀਆਂ ਕਰਦੇ ਨੇ। ਕਈ ਦੇਸ਼ਾਂ ਦੇ ਵਿੱਚ ਨਾਲੇਜ ਥਰੂ ਸਟੈਂਪ ਨਾਮ ਦੀ ਮੁਹਿੰਮ ਵੀ ਚਲਾਈ ਜਾਂਦੀ ਹੈ।
ਭਾਰਤ ਦੇ ਵਿੱਚ ਚਿੱਠੀਆਂ ਭੇਜਣ ਅਤੇ ਲੈ ਜਾਣ ਦੇ ਸ਼ੁਰੂਆਤੀ ਤਰੀਕਿਆਂ ਬਾਰੇ ਵਿਸਥਾਰ ਦੇ ਵਿੱਚ ਦੱਸਦੀਆਂ ਟਿਕਟਾਂ ਵੀ ਪ੍ਰਦਰਸ਼ਨੀ ਦੇ ਵਿੱਚ ਸਨ। ਡਾਕੀਏ, ਰੇਲ, ਪੈਰਾਸ਼ੂਟ ਮੇਲ, ਮੋਟਰ ਡਾਕ ਦੇ ਨਾਲ-ਨਾਲ ਮੁਸ਼ਕਲ ਰੇਗਿਸਤਾਨੀ ਇਲਾਕਿਆਂ ਦੇ ਵਿੱਚ ਚਿੱਠੀਆਂ ਪਹੁੰਚਾਉਣ ਵਾਲੇ ਊਠਾਂ ਦੀਆਂ ਤਸਵੀਰਾਂ ਵੀ ਡਾਕ ਟਿਕਟਾਂ ਦਾ ਸ਼ਿੰਗਾਰ ਰਹੀਆਂ ਸਨ। ਜੀ ਦੋਸਤੋ, ਇਹ ਹੈ ਜੀ ਉਸ ਸਮੇਂ ਦੀ ਗੱਲ ਪੁਰਾਣੀ ਭਾਰਤ ਦੀ, ਜਦੋਂ ਡਾਕ ਟਿਕਟਾਂ ਦੀ ਸ਼ੁਰੂਆਤ ਕਹਿ ਸਕਦੇ ਹਾਂ ਜਾਂ ਇਹ ਸਾਰਾ ਸਿਲਸਿਲਾ ਜਿਹੜਾ ਸ਼ੁਰੂ ਹੋਇਆ ਸੀ। 250 ਸਾਲ ਪਹਿਲਾਂ ਜਾਰੀ ਕੀਤੀ ਗਈ ਤਾਂਬੇ ਦੀ ਛੋਟੀ ਜਿਹੀ ਇਹ ਚੀਜ਼ ਜਿਹੜੀ ਹੈ ਟਿਕਟ ਦੇ ਰੂਪ ਦੇ ਵਿੱਚ ਹੈ, ਜਿਸ ਦੀ ਕੀਮਤ ਕਰੋੜਾਂ ਰੁਪਏ ਦੱਸੀ ਜਾਂਦੀ ਹੈ। ਗੱਲਬਾਤ ਸੀ Situ Tiwari ਹੁਣਾਂ ਦੀ BBC ਤੋਂ ਤੇ ਮੈਂ ਤੁਹਾਡਾ ਦੋਸਤ Bhupinder Bharaj, Doaba Radio ਦਾ ਮੰਚ।